ਲਓ ਵੀ ਕਿਸਾਨ ਭਰਾਵੋ, ਉੱਨੀ ਸੌ ਤੇ ਪਚਾਨਵੇਂ ਮਾਡਲ ਫੋਰਡ ਛੱਤੀ ਸੌ ਰੀਜਨਲ ਰੰਗ ਵਾਲਾ ਟਰੈਕਟਰ ਵਿਕਾਊ ਆ, ਜਿਹੜਾ ਤੁਸੀਂ ਵੀਡੀਓ 'ਚ ਵਾਹੀ ਜਾਂਦੇ ਦੇਖ ਰਹੇ ਆ, ਇਹੀ ਟਰੈਕਟਰ ਵਿਕਾਊ ਆ। ਪੰਜਾਬ ਨੰਬਰ ਆ, ਪਹਿਲੇ ਨਾਮ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਚਾਰੇ ਦੇ ਚਾਰੇ ਟਾਇਰ ਬਿਲਕੁਲ ਨਵੇਂ ਆ। ਟਾਇਰਾਂ ਦੇ ਨਾਲ ਤੁਹਾਨੂੰ ਬਿੱਲ ਵੀ ਮਿਲੂਗਾ ਗਾਰੰਟੀ ਵਾਲਾ, ਜੋ ਗਾਰੰਟੀ ਵਾਰੰਟੀ ਬੀਮਾ ਜੋ ਵੀ ਟਾਇਰਾਂ ਦਾ ਹੁੰਦਾ ਉਹ ਤੁਹਾਨੂੰ ਮਿਲੂਗਾ। ਬਾਕੀ ਉੱਨੀ ਸੌ ਤੇ ਪਚਾਨਵੇਂ ਮਾਡਲ ਆ, ਸ਼ੋ ਦਾ, ਬਾਡੀ ਲਾਈਨ ਦਾ, ਮਗਰਾੜਾਂ ਦਾ ਬਿਲਕੁਲ ਰੀਜਨਲ ਟਰੈਕਟਰ ਆ, ਕਿਤੇ ਵੀ ਟਰੈਕਟਰ ਨੂੰ ਕਲਮ ਨਹੀਂ ਲੱਗੀ। ਬਾਕੀ ਵਾਹੀ ਜਾਂਦਾ ਤੁਸੀਂ ਦੇਖ ਹੀ ਰਹੇ ਆ, ਇੰਜਨ ਗੇਅਰ ਦਾ ਪੂਰਾ ਚੰਗਾ। ਤੁਸੀਂ ਆਪ ਵੀ ਵਾਹ ਕੇ, ਚਲਾ ਕੇ, ਚੈੱਕ ਕਰਕੇ ਇਹ ਫੋਰਡ ਛੱਤੀ ਸੌ ਉੱਨੀ ਸੌ ਤੇ ਪਚਾਨਵੇਂ ਮਾਡਲ ਟਰੈਕਟਰ ਖਰੀਦ ਸਕਦੇ ਆ। ਵੀਰਾਂ ਦਾ ਏਰੀਆ ਹੈਗਾ ਜੀ ਤਲਵੰਡੀ, ਤਲਵੰਡੀ ਸਾਬੋ ਦੇ ਨੇੜੇ ਪਿੰਡ ਦੇ ਵਿੱਚ ਖੜਾ ਇਹ ਟਰੈਕਟਰ। ਉੱਥੇ ਜਾ ਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਆ। ਤੇ ਟਰੈਕਟਰ ਦੇ ਨਾਲ ਜੋ ਸਮਾਨ ਹੁੰਦਾ, ਛਤਰੀ, ਡੰਡਾ, ਫੱਟੀ, ਉਹ ਤੁਹਾਨੂੰ ਸਾਰਾ ਸਮਾਨ ਮਿਲੂਗਾ। ਤੇ ਟਰੈਕਟਰ ਦੇ ਤੁਹਾਨੂੰ ਆਪਾਂ ਅਖੀਰ ਦੇ ਵਿੱਚ ਆਵਾਜ਼ ਵੀ ਸੁਣਾ ਦਾਂਗੇ। ਆਵਾਜ਼ ਵੂਜ ਦਾ ਪੂਰਾ ਚੰਗਾ, ਨਾ ਕੋਈ ਪ੍ਰੈਸ਼ਰ ਤੋੜਦਾ, ਨਾ ਬਲੋ ਮਾਰਦਾ। ਬਾਕੀ ਮਾਲਕ ਦਾ ਮੋਬਾਈਲ ਨੰਬਰ ਉੱਪਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ। ਤੇ ਇਹ ਫੋਰਡ ਛੱਤੀ ਸੌ ਉੱਨੀ ਸੌ ਤੇ ਪਚਾਨਵੇਂ ਮਾਡਲ ਖਰੀਦ ਸਕਦੇ ਆ। ਤੇ ਟਰੈਕਟਰ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ ਹੈਗੀ ਆ ਜੀ ਫੋਰਡ ਛੱਤੀ ਸੌ ਦੀ ਦੋ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਜਾਊਗਾ ਉਹਦਾ ਮੌਕੇ ਤੇ ਮਾਨਤਾਨ ਹੋ ਜਾਊਗਾ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਐਡ ਕਰਵਾ ਸਕਦੇ ਆ ਜੀ। ਹੁਣ ਟਰੈਕਟਰ ਦੀ ਆਵਾਜ਼ ਚੈੱਕ ਕਰ ਲਓ।
ਚੱਲ ਪਾ ਦੇ।